ਅੱਜ ਮੀਟਿੰਗ ਹੋਈ ਸਕੂਲ ਦੇ ਵਿੱਚ, ਤਾਂ ਕਾਫੀ ਜਿਹੜੇ ਸਮੱਸਿਆ ਦੇਖੀਆਂ ਗਈਆਂ। ਆਪਾਂ ਸਕੂਲ ਦਾ ਗਰਾਊਂਡ ਵੀ ਦੇਖਿਆ ਤਾਂ ਉੱਥੇ ਜਿਹੜੀ ਕਾਫੀ ਸਫਾਈ ਹੈ ਨਹੀਂ ਨਾ, ਬੁਰਾ ਹਾਲ ਹੋਇਆ ਪਿਆ ਹਰ ਪਾਸੇ। ਬਾਥਰੂਮ ਵਗੈਰਾ ਸੀ ਕੰਧਾਂ ਦੇ ਨਾਲ ਦਰਖਤ ਹੋਏ ਪਏ ਨੇ ਕਾਫੀ।
ਅਸੀਂ ਇੱਥੇ ਕਾਫੀ ਅੱਜ ਸਾਨੂੰ ਬੁਲਾਇਆ ਗਿਆ ਸੀ, ਐਸ ਐਮ ਦੀ ਮੀਟਿੰਗ ਜਿਹੜੀ ਬੁਲਾਈ ਸੀ ਮਾਪਿਆਂ ਦੀ, ਇੱਥੇ ਕਲੱਬ ਵਾਲੇ ਪਹੁੰਚੇ ਨੇ ਤੇ ਸਾਰੇ ਅਸੀਂ ਗੇੜਾ ਦਿੱਤਾ ਸਕੂਲ ਦੇ ਵਿੱਚ। ਕਾਫੀ ਪ੍ਰੋਬਲਮਾਂ ਨੇ, ਜਿਵੇਂ ਵਾਲੀਬਾਲ ਦਾ ਇੱਥੇ ਗਰਾਊਂਡ ਬਣਾਉਣਾ, ਇਹ ਵੀ ਖਰਾਬ ਹੋਇਆ ਪਿਆ। ਜਿਹੜੇ ਪੌਦੇ ਨੇ, ਇਹ ਕੰਧਾਂ ਦਾ ਬਹੁਤ ਨੁਕਸਾਨ ਕਰਕੇ ਪ੍ਰਾਪਰਟੀ ਦਾ ਨੁਕਸਾਨ ਕਰ ਜਾਂਦੇ ਨੇ, ਇਹ ਵੀ ਨੁਕਸਾਨ ਆ। ਕਾਫੀ ਸਮੱਸਿਆ ਨੇ। ਅਸੀਂ ਸਾਰੇ ਸਮੱਸਿਆ ਨੂੰ ਦੇਖਦੇ ਹੋਏ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਸਕੂਲ ਵਾਸਤੇ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ, ਕਿਉਂਕਿ ਪੜ੍ਹਾਈ ਦੀ ਗੱਲ ਵੀ ਚੱਲ ਰਹੀ ਹੈ, ਪੜ੍ਹਾਈ ਨਾਲ ਸਫਾਈ ਹੋਣੀ ਵੀ ਜ਼ਰੂਰੀ ਆ। ਸਫਾਈ ਵੀ ਗ੍ਰਾਂਟ ਦੇ ਬਿਨਾਂ ਨਹੀਂ ਹੁੰਦੀ ਤੇ ਅਸੀਂ ਸਫਾਈ ਦਾ ਬੜਾ ਪੂਰਾ ਧਿਆਨ ਦੇਵਾਂਗੇ। ਤੇ ਜਿੰਨਾ ਕਿ ਸਾਡੇ ਸਾਰੇ ਅਸੀਂ ਪੰਚਾਇਤ ਵੱਲੋਂ ਆ ਵਾਲੀਬਾਲ ਦਾ ਜਿਵੇਂ ਗਰਾਊਂਡ ਦੀ ਗੱਲ ਕੀਤੀ ਆ, ਇਹ ਵੀ ਇੱਕ ਦਿਨ 'ਚ ਅਸੀਂ ਸਫਾਈ ਕਰਾ ਕੇ ਦੇ ਦਾਂਗੇ। ਉਹ ਸਾਨੂੰ ਉਧਰ ਸਮੱਸਿਆ ਦੱਸੀਆਂ ਨੇ, ਉਹ ਵੀ ਠੀਕ ਕਰਵਾ ਦਾਂਗੇ। ਅਸੀਂ ਪੰਚਾਇਤ ਵੱਲੋਂ ਮਤਾ ਵੀ ਪਾ ਕੇ ਦਿੱਤਾ ਵੀ ਜਿਹੜੇ ਪੌਦੇ ਨੁਕਸਾਨ ਕਰਦੇ ਨੇ ਪ੍ਰਾਪਰਟੀ ਦਾ, ਉਹਨੂੰ ਪਟਾ ਕੇ ਮਨਜ਼ੂਰੀ ਲੈ ਕੇ, ਜੇ ਅਸੀਂ ਇੱਕ ਪੌਦਾ ਪੱਟਾਂਗੇ, ਉੱਥੇ ਅਸੀਂ ਪੰਜ ਪੌਦੇ ਜਾਂ ਛੇ ਪੌਦੇ ਹੋਰ ਲਾਵਾਂਗੇ, ਵਧੀਆ ਪੌਦੇ ਲਾਵਾਂਗੇ, ਜਿਹੜਾ ਵਾਤਾਵਰਨ ਨੂੰ ਵਧੀਆ ਰੱਖਣਾ, ਸ਼ੁੱਧਤਾ ਰੱਖਣਾ ਤੇ ਵੀ ਨੁਕਸਾਨ ਪ੍ਰਾਪਰਟੀ ਦਾ ਨਾ ਹੋਵੇ। ਤੇ ਇਹੀ ਗੱਲਾਂ ਦੇ ਧਿਆਨ ਚ ਸਾਡੇ ਇੱਥੇ ਜਿਹੜਾ ਸਟਾਫ ਆ, ਬਹੁਤ ਵਧੀਆ ਸਟਾਫ ਆ, ਇੰਨੇ ਮਿਹਨਤ ਕਸ਼ ਨੇ, ਗੱਲ ਨਹੀਂ ਛੱਡਦੇ। ਉੱਥੇ ਸਾਇੰਸ ਦੀ ਗੱਲ ਚੱਲੀ ਸੀ ਅੰਦਰ, ਇਹ ਜ਼ਿਲ੍ਹੇ ਲੈਵਲ ਤੇ ਵੀ ਪਹਿਲੇ ਨੰਬਰ ਤੇ ਆਏ ਨੇ। ਹੁਣ ਸਾਡੇ ਪਿੰਡੋਂ ਬੱਚੇ, ਦੋ ਬੱਚੇ ਸਟੇਟ ਲੈਵਲ ਤੇ ਜਾ ਰਹੇ ਨੇ। ਵੀ ਅਸੀਂ ਤਾਂ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਪ੍ਰਾਈਵੇਟਾਂ ਚੋਂ ਬਚੋ, ਸਰਕਾਰੀ ਵੱਲ ਆ ਜਾਓ। ਸਾਡੀ ਇੱਕ ਆਪਦੀ ਪੰਚਾਇਤ ਤੇ ਸਾਡੀ ਨਿੱਜੀ ਸੋਚ ਆ ਵੀ ਜਿਹੜੇ ਪ੍ਰਾਈਵੇਟ ਵਾਲੇ ਬੱਚੇ ਨੇ ਤੇ ਸਰਕਾਰੀ ਸਕੂਲ ਵਾਲੇ ਬੱਚੇ ਨੇ, ਬਿਨਾਂ ਇੱਕ ਨੂੰ ਸਾਡੀ ਵਿਚਾਰ ਆ ਮਾਸਟਰਾਂ ਨਾਲ, ਟੀਚਰਾਂ ਨਾਲ ਰਾਏ ਕਰਕੇ ਵੀ ਕੰਪੀਟੀਸ਼ਨ ਕਰਵਾ ਕੇ ਦੇਖੀਏ ਵੀ ਕਿਹੜੇ ਬੱਚੇ ਹੁਸ਼ਿਆਰ ਨੇ, ਆਪੇ ਪਤਾ ਲੱਗ ਜਾਊ। ਉੱਥੇ ਰੰਗ ਰੋਗਨ ਵੱਧ ਕੀਤੇ ਹੋਏ ਨੇ, ਇੱਥੇ ਰੰਗ ਰੋਗਨ ਘੱਟ ਨੇ, ਇਸੇ ਕਰਕੇ ਲੋਕ ਨਾ ਉਧਰ ਨੂੰ ਭੱਜ ਰਹੇ ਨੇ। ਅਸੀਂ ਜਿਹੜੇ ਵੀ ਸਾਡੀ ਇਹੀ ਸੋਚ ਆ ਵੀ ਕੰਪੀਟੀਸ਼ਨ ਕਰਵਾਈਏ, ਬੱਚਿਆਂ ਨੂੰ ਪਤਾ ਲੱਗ ਜੇ ਵੀ ਸਰਕਾਰੀ ਵਾਲੇ ਬੱਚੇ ਅੱਛੇ ਕਿ ਪ੍ਰਾਈਵੇਟ ਵਾਲੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਕੀ ਨਾਮ ਹੈ?
ਅਮਨਦੀਪ ਜੀ।
ਅਮਨਦੀਪ, ਸਕੂਲ ਦੇ ਵਿੱਚ ਪਹੁੰਚੇ ਸੀ ਨਾ, ਅਤਲਾ ਖੁਰਦ ਖੜੇ ਆ।
ਹਾਂਜੀ।
ਤਾਂ ਤੁਹਾਨੂੰ ਬੁਲਾਇਆ ਗਿਆ ਸੀ, ਸਕੂਲ ਵਿੱਚ ਬੱਚੇ ਪੜ੍ਹਦੇ ਨੇ।
ਹਾਂਜੀ।
ਕਿਹੜੇ ਕਿਹੜੇ ਸਮੱਸਿਆ ਹੈਗੀਆਂ ਸਕੂਲ ਵਿੱਚ ਤੁਸੀਂ ਦੇਖਿਆ?
ਹਾਂਜੀ ਸਰ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਪਹਿਲੇ ਨੰਬਰ ਤੇ ਤਾਂ ਜੀ ਇਹ ਪੁਰਾਣੇ ਦਰਖਤ ਕੱਟੇ ਜਾਣ ਜੀ। ਦੂਸਰਾ ਜੀ, ਬੱਚਿਆਂ ਲਈ ਬਾਥਰੂਮ ਤੱਕ ਪੂਰੀ ਸਹੂਲਤ ਹੋਣੀ ਚਾਹੀਦੀ ਹੈ ਜੀ। ਬੱਚੇ ਜਦੋਂ ਬਾਰਿਸ਼ ਆਉਂਦੀ ਹੈ ਜੀ, ਗੰਦੇ ਪੈਰ, ਮਤਲਬ ਬਾਥਰੂਮ 'ਚ ਗਾਰਾ ਲੈ ਕੇ ਜਾਂਦੇ ਆ ਜੀ ਆਪ। ਸੋ ਬਾਕੀ ਦੂਸਰੀ ਗੱਲ ਇਹ ਤੋਂ ਬਾਅਦ ਜੀ ਸਫਾਈ ਹੋਣੀ ਚਾਹੀਦੀ ਹੈ ਸਕੂਲ ਦੀ, ਉਹ ਢੇਰ ਚੱਕੇ ਜਾਣੇ ਚਾਹੀਦੇ ਆ ਜੀ। ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਸਫਾਈ ਹੋਊਗੀ ਜੀ ਤਾਂ ਬੱਚਿਆਂ ਨੂੰ ਵੀ ਵਧੀਆ ਰਹਿਣਗੇ।
ਚਾਹੀਦੀ ਹੈ ਜੀ।
ਇੱਕ ਆਹ ਕਮਰਾ ਚੱਕਿਆ ਜਾਏ, ਇਹ ਸਾਰੀ ਵਰਤੋਂ ਵਿੱਚ ਆ ਜਾਏ।
ਵਿਚਾਲੇ ਕਮਰਾ ਗਾ ਸਾਰੀ।
ਬਾਕੀ ਕੰਧਾਂ ਉੱਚੀਆਂ ਕਰੀਆਂ ਜਾਣ ਜੀ, ਸਾਡੀ ਰਸੋਈ ਦੀ ਪਾਣੀ ਦੀ ਨਿਕਾਸੀ ਕੀਤੀ ਜਾਵੇ।
ਲੱਗਦਾ ਪੂਰੀਆਂ ਕਰਨੀਆਂ ਸਰਪੰਚ ਸਾਹਿਬ ਆਇਆ ਪੂਰੀ ਪੰਚਾਇਤ?
ਉਮੀਦ ਤਾਂ ਹੈਗੀ ਹੈ ਜੀ। ਫਿਰ ਬਾਕੀ ਹਾਂਜੀ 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 ਸਾਨੂੰ ਸਰਪੰਚ ਸਾਹਿਬ ਤੱਕ ਪੂਰੀ ਉਮੀਦ ਹੈ ਜੀ ਵੀ ਇਹ ਸਾਡਾ ਕੰਮ ਜ਼ਰੂਰ ਕਰਨਗੇ।
ਵੋਟਾਂ ਪਾਈਆਂ ਨਾ?
ਬਾਕੀ ਕੁੜੀਆਂ ਵਾਸਤੇ ਬਾਰ੍ਹਵੀਂ ਤੱਕ ਸਕੂਲ ਬਣਨਾ ਚਾਹੀਦਾ ਜੀ, ਕਿਉਂਕਿ ਕੁੜੀਆਂ ਹੁਣ ਬਾਹਰ ਜਾਣ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਜੀ।
ਸਕੂਲ ਬਣਨਾ ਚਾਹੀਦਾ ਹਾਂਜੀ।
ਜੇ ਬਾਰ੍ਹਵੀਂ ਤੱਕ ਪਿੰਡ 'ਚ ਸਕੂਲ ਹੋਵੇ ਤਾਂ ਵਧੀਆ ਚੰਗੀ ਗੱਲ ਹੁੰਦੀ ਹੈ ਜੀ। ਬਾਹਰ ਜਾਣਾ ਔਖਾ ਹੁੰਦਾ ਜੀ ਕੁੜੀਆਂ ਨੂੰ।
ਸਕੂਲ ਦੇ ਸਟਾਫ ਹੈਗਾ ਪੂਰਾ?
ਨਹੀਂ, ਸਟਾਫ ਘੱਟ ਹੈ ਜੀ, ਕਮੀ ਹੈ, ਟੀਚਰ ਪੂਰੇ ਹੋਣੇ ਚਾਹੀਦੇ ਜੀ।
ਸਟਾਫ
ਉਹ ਵੀ ਮੰਗ
ਹਾਂਜੀ ਹਾਂਜੀ ਮੰਗ ਕਰਦੇ ਆ ਜੀ।
ਜੀ ਕਿ ਸਾਨੂੰ ਟੀਚਰ ਵੀ ਹੋਰ ਦਿੱਤੇ ਜਾਣ ਜੀ।
ਸਕੂਲ ਦੀ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ, ਸਕੂਲ ਵਿੱਚ ਭਰਤ ਪਾਈ ਜਾਵੇ, ਉਹ ਵੀ ਨੀਵਾਂ ਹੀ ਗਰਾਊਂਡ ਬੱਚਿਆਂ ਦਾ ਹੀ। ਖੇਡਾਂ ਪਹਿਲੇ ਆਧਾਰ ਤੇ ਤਾਂ ਹੀ ਖੇਡਾਂ ਨਹੀਂ, ਬੱਚਿਆਂ ਨੂੰ ਖੇਡਾਂ ਦੀ ਸਹੂਲਤ ਵੀ ਦਿੱਤੀ ਜਾਵੇ। ਸਾਡੇ ਮਾਪਿਆਂ ਦੀ ਸਾਰਿਆਂ ਦੀ ਇਹੀ ਰਿਕੁਐਸਟ ਹੈ ਜੀ ਸਾਰਿਆਂ ਨੂੰ ਵੀ ਬੱਚਿਆਂ ਨੂੰ ਖੇਡਾਂ ਦੇ ਆਧਾਰ ਤੇ ਵੀ ਸਾਰਾ ਸਮਾਨ ਮਤਲਬ ਪ੍ਰੋਪਰ ਮਿਲਣਾ ਚਾਹੀਦਾ ਜੀ ਪੂਰਾ ਜੀ। ਬਾਕੀ ਉਹਨਾਂ ਦਾ ਗਰਾਊਂਡ ਪੂਰਾ ਵਧੀਆ ਹੋਣਾ ਚਾਹੀਦਾ ਜੀ। ਜੇ ਆਪਾਂ ਸਫਾਈ, ਹਾਂਜੀ।
ਸਫਾਈ ਪੂਰੀ ਹੋਣੀ ਚਾਹੀਦੀ ਹੈ ਜੀ, ਪੂਰੀ ਸਫਾਈ ਹੋਣੀ ਚਾਹੀਦੀ ਹੈ ਜੀ। ਸਫਾਈ ਬਿਲਕੁਲ ਨਹੀਂ ਹੈਗੀ ਜੀ, ਕਿਉਂਕਿ ਸਫਾਈ ਨਾਲ ਹੀ ਅਜੇ ਸਾਡੀ ਸਫਾਈ ਹੋਊਗੀ ਬੱਚਿਆਂ ਤੱਕ, ਫਿਰ ਹੀ ਉਹ ਕੁਛ ਚੰਗਾ। ਮੈਡਮ ਨੇ ਜਿਵੇਂ ਬੋਲਿਆ ਸੀ,
ਚੰਗੇ ਮਾਹੌਲ 'ਚ ਰਹਿਣਗੇ।
ਹਾਂਜੀ।
ਚੰਗੇ ਮਾਹੌਲ ਚ ਰਹਿਣਗੇ। ਹਾਂਜੀ ਜੇ ਸਫਾਈ ਹੋਵੇ ਤਾਂ।
ਹਾਂਜੀ। ਸੇਵਾਦਾਰ ਵੀ ਬੋਲੋ।
ਅੱਛਾ, ਟੀਚਰਾਂ ਨੇ ਆਪ ਰੱਖਿਆ ਹੋਇਆ?
ਹਾਂਜੀ ਹਾਂਜੀ ਆਪ ਰੱਖੇ ਹੋਏ ਹੈ ਜੀ ਬੱਚੇ। ਹਾਂਜੀ।
ਤੇ ਵੀ ਰੱਖਿਆ ਜਾਵੇ ਜੀ।
ਨਹੀਂ, ਤਨਖਾਹ ਫਿਰ ਕੌਣ ਦੇ ਰਿਹਾ, ਟੀਚਰ ਦੇ?
ਟੀਚਰ ਦੇ ਰਹੇ ਹੈ।
ਟੀਚਰ ਦੇ ਰਹੇ ਹੈ।
ਟੀਚਰ ਦੇ ਰਹੇ ਹੈ।
ਹਜ਼ਾਰ ਰੁਪਏ ਮੈਂ ਆਪ ਲੱਗੀ ਹੋਈ ਹਾਂ ਜੀ, ਮੈਨੂੰ ਵੀ ਪਤਾ ਨਹੀਂ ਹੈਗਾ ਜੀ ਹਜ਼ਾਰ ਰੁਪਏ ਚ ਜਾਂ ਤੀਹ ਰੁਪਏ ਇੱਕ ਦਿਨ ਦੇ ਪੈਂਦੇ ਆ ਜੀ।
ਤਨਖਾਹ ਕਿੰਨੀ ਮਿਲਦੀ ਹੈ?
ਹਜ਼ਾਰ ਰੁਪਏ ਹੈਗਾ ਜੀ।
ਕਿੰਨੇ, ਇੱਕ ਮਹੀਨੇ ਦਾ ਹਜ਼ਾਰ?
ਹਾਂ, ਇੱਕ ਮਹੀਨੇ ਦਾ ਜੀ।
ਤੇ ਟੀਚਰ ਦੇ ਰਿਹਾ ਹੁੰਦਾ?
ਹਾਂ, ਟੀਚਰ ਦੇ ਰਿਹਾ ਜੀ। ਹੁਣ ਮੈਂ ਮੈਡਮ ਨੂੰ ਦੋ ਵਾਰੀ ਕਹਿਤਾ ਸੀ ਵੀ ਮੇਰਾ ਜਵਾਬ ਆ ਜੀ, ਮੈਨੂੰ ਤੀਹ ਰੁਪਏ ਪਿੱਛੇ ਪੜਤਾ ਨਹੀਂ ਹੈਗਾ ਜੀ। ਕਿਉਂ ਦਿਹਾੜੀ ਮੈਨੂੰ ਛੇ ਮਹੀਨੇ ਹੋ ਗਏ ਜੀ, ਮੇਰੀ ਨਾ ਤਨਖਾਹ ਟੀਚਰ ਵਧਾਉਂਦੇ ਨੇ ਜੀ, ਨਾ ਇਹ ਕਹਿੰਦੇ ਪਿੱਛੇ ਤੋਂ ਮਤਾ ਪੈ ਰਿਹਾ ਹੈਗਾ ਹਜੇ, ਵੀ ਜੇ ਸਰਪੰਚ ਮਤਾ ਪਾਊਗਾ ਵੀ ਫੇਰ ਉਹ ਕਰਾਂਗੇ।
ਪੱਕਾ ਨਹੀਂ ਕਰ ਰਹੇ?
ਹਾਂ, ਪੱਕਾ ਨਹੀਂ ਹੋ ਰਿਹਾ ਜੀ।
ਦਿਨ ਖਰਾਬ ਕਰੇ ਦਾ ਕੀ ਫਾਇਦਾ?
ਹਾਂ, ਤਾਂ
ਖਾਈ ਨਾ ਹੋਈ ਜੀ, ਨਾਲੇ ਤਾਂ
ਚਲੋ ਤੁਹਾਡੀ ਗੱਲ ਹੈ ਨਾ, ਤੁਸੀਂ ਕਿਹੜੀ ਉਮੀਦ ਤੇ ਬੈਠੇ ਹੋ ਨਾ? ਤੀਹ ਰੁਪਏ ਬਹੁਤ ਘੱਟ ਹੁੰਦੀ ਹੈ, ਠੀਕ ਹੈ।
ਇਹ ਮੈਡਮ ਕਹਿੰਦੇ ਵੀ ਇਹ ਮਤਾ ਪਾਉਣਗੇ, ਕਹਿੰਦੇ ਸਰਪੰਚ ਸਾਹਿਬ ਨੂੰ ਦੋ ਤਿੰਨ ਵਾਰੀ ਕਿਹਾ ਸੀ, ਇਹ ਕਹਿੰਦੇ ਵੀ ਮਤਾ ਪਾਵਾਂਗੇ, ਕਹਿੰਦੇ ਜੀ ਗ੍ਰਾਂਟ ਆ ਜਾਣਦੇ ਹਜੇ ਜੀ। ਇਹਨਾਂ ਦੋ ਵਾਰੀ ਕਿਹਾ ਸੀ ਸਰਪੰਚ ਨੂੰ, ਕਹਿੰਦੇ ਨੇ ਜੀ ਮਤਾ ਪਾਵਾਂਗੇ ਜੀ ਹਜੇ। ਮੈਂ ਮੈਡਮ ਨੂੰ ਕਿਹਾ ਸੀ ਮੈਂ ਹਾਂ ਮਹੀਨਾ ਲਾਉਂਗੀ ਜੀ ਮੈਂ।
ਕਿਹੜੀ ਸਫਾਈ ਕਰਦੇ ਹੋ?
ਇੱਧਰ ਮਿਡਲ ਚ ਜੀ।
ਮਿਡਲ 'ਚ।
ਹਾਂ, ਅੱਠਵੀਂ ਚ ਜੀ। ਤੇ ਉੱਧਰ ਰੱਖਿਆ ਹੋਇਆ ਜੀ, ਉੱਧਰ ਮਤਾ ਪੈ ਰਿਹਾ ਹੈਗਾ ਜੀ, ਉੱਧਰ ਤਿੰਨ ਹਜ਼ਾਰ ਰੁਪਇਆ ਹੈਗਾ ਜੀ, ਸਫਾਈ ਤੇ ਰੱਖੀ ਹੋਈ ਹੈ ਤੇ ਹਾਂ, ਹਜ਼ਾਰ ਰੁਪਇਆ ਹੈਗਾ ਜੀ।
ਇਕੱਲਾ ਹਜ਼ਾਰ? ਤੁਸੀਂ ਦੱਸੋ।
ਇਹ ਸਕੂਲ 'ਚ ਸਰ ਵੀ ਕੁੱਤੇ ਵੀ ਆ, ਛੋਟੇ ਬੱਚੇ ਨੇਗੇ ਵੀ, ਮਤਲਬ ਕਿ ਜਦੋਂ ਹੁਣ ਖਾਣਾ ਖਾਂਦੇ ਨੇ ਸਕੂਲ ਸਕੂਲ 'ਚ ਕੁੱਤੇ ਵੀ ਕੋਲੇ ਆ ਜਾਂਦੇ ਆ ਬੱਚਿਆਂ ਦੇ। ਦੇਖੋ ਹੁਣ ਵੀ ਆਪਾਂ ਮੋਬਾਈਲਾਂ 'ਚ ਦੇਖ ਰਹੇ ਆ ਵੀ ਘਟਨਾ ਵਾਪਰ ਰਹੀ ਆ, ਅੱਠ ਸਾਲ ਦੇ ਬਾਰਾਂ ਸਾਲ ਦੇ ਬੱਚਿਆਂ ਨੂੰ ਕੁੱਤੇ ਖਾ ਵੀ ਗਏ ਬਹੁਤ ਥਾਵੇਂ, ਵੀ ਇਹ ਡਰ ਵੀ ਲੱਗਦਾ ਮਾਪਿਆਂ ਨੂੰ ਘਰੇ ਬੈਠਿਆਂ ਨੂੰ ਸਾਨੂੰ। ਤੇ ਇੱਕ ਚੀਜ਼ ਜਿਹੜੇ ਮਤਲਬ ਕਿ ਸਰਕਾਰ ਕੰਨੀਓ ਖੇਡਣ ਵਾਸਤੇ ਸਮਾਨ ਆ ਰਿਹਾ ਗਾ, ਉਹ ਕਲਾਸਾਂ ਦੇ ਵਿੱਚ ਹੀ ਪਿਆ, ਬੱਚਿਆਂ ਵਾ- ਵਾਸਤੇ ਲਗਾ ਕੇ ਵੀ ਦਿੱਤਾ ਨਹੀਂ ਜਾ ਰਿਹਾ ਉਹਨਾਂ ਨੂੰ।
ਉਹਦੇ ਵਾਸਤੇ ਜਿਵੇਂ ਗੱਲ ਕੀਤੀ ਹੈ ਨਾ, ਗਰਾਊਂਡ ਹੈ ਨਹੀਂ ਤਾਂ ਉਹ ਬਣ ਗਿਆ
ਹਾਂਜੀ, ਉਹ ਸਰ ਫਿਰ ਆਈ ਆ ਵੀ ਜਾਂ ਹੁਣ ਸਕੂਲ ਆਹ ਜਿਹੜੇ ਆਪਣੇ ਬੂਟ ਹੁੰਦੇ ਨੇ ਟਾਇਰਾਂ ਵਾਲੇ ਬੱਚਿਆਂ ਖਾਤਰ, ਇਹ ਵੀ ਆਏ ਸੀਗੇ। ਉਹ ਬਸ ਐ ਵੀ ਜੇ ਹੁਣ ਅੰਦਰ ਪੈ ਜਾਂਦਾ ਵੀ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਮੈਮ, ਕੀ ਕਹਿਣਾ ਚਾਹੋਗੇ, ਜਿਹੜੇ ਐਸਐਮਸੀ ਹੈ ਤੁਹਾਡੀ ਮੀਟਿੰਗ ਕੀਤੀ ਗਈ ਹੈ, ਸਮੁੱਚੀ ਪੰਚਾਇਤ ਪਹੁੰਚੀ ਹੈ ਤਾਂ ਮਾਪੇ ਪਹੁੰਚੇ ਨੇ, ਕਿਹੜੇ ਕਿਹੜੇ ਸਮੱਸਿਆ ਸੀਗੀਆਂ, ਜਿਹੜੇ ਏਜੰਡੇ ਸੀ, ਜਿਹੜੇ ਮੁੱਦੇ ਸੀ ਤੁਹਾਡੇ ਚਾਲੂ ਕਰਾਏ ਗਏ ਨੇ ਇਹਨੂੰ?
ਸਕੂਲ ਦੇ ਵਿੱਚ ਕਾਫੀ ਸਮੱਸਿਆਵਾਂ ਹੈਗੀਆਂ ਨੇ। ਸਭ ਤੋਂ ਵੱਡੀ ਸਮੱਸਿਆ ਜਿਹੜੀ ਸਾਨੂੰ ਹੈਗੀ ਹੈ, ਸਾਫ਼ ਸਫਾਈ ਦੀ ਹੈਗਾ। ਸਾਡਾ ਕੈਂਪਸ ਆ ਜਿਹੜਾ, ਉਹ ਕਾਫੀ ਵੱਡਾ ਹੈਗਾ ਤੇ ਇਸ ਪਾਰਟ ਟਾਈਮ ਸਵੀਪਰ ਅਸੀਂ ਰੱਖਿਆ ਹੋਇਆ, ਫੁੱਲ ਟਾਈਮ ਸਾਡੇ ਕੋਲੇ ਕੋਈ ਸਵੀਪਰ ਨਹੀਂ ਹੈਗਾ ਗਾ ਤੇ ਇਹ ਸਭ ਤੋਂ ਵੱਡੀ ਸਮੱਸਿਆ। ਇੱਕ ਸਾਡੇ ਜਿਹੜਾ ਮਿਡ ਡੇ ਮੀਲ ਹੈ, ਉਹਦੀ ਨਿਕਾਸੀ, ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਸਾਨੂੰ ਹੈਗੀ ਆ। ਉਹਦੇ ਲਈ ਅਸੀਂ ਕੋਈ ਸੋਕ ਪਿਟ ਵਗੈਰਾ ਜਿਹੜਾ ਉਹ ਚਾਹੁੰਦੇ ਆ ਕਿ ਬਣ ਜੇ, ਤਾਂ ਕਿ ਪਾਣੀ ਦੀ ਨਿਕਾਸੀ ਉੱਥੇ ਹੋ ਸਕੇ, ਪਾਣੀ ਹੈ ਜਿਹੜਾ ਉਹ ਖੜਾ ਨਾ ਹੋਵੇ।
ਇਹ ਗੱਲ ਕਰੀ ਆਪਾਂ ਦੇਖਿਆ ਨਾ ਕ- ਕਾਫੀ ਜਿਹੜੇ ਦਰਖਤ ਖੜੇ ਨੇ ਸੁੱਕੇ ਨਾ, ਟੁੱਟ ਸਕਦੇ ਨੇ, ਨੁਕਸਾਨ ਹੋਇਆ ਬੱਚਿਆਂ ਨੂੰ, ਉਹ ਵੀ ਤੁਸੀਂ ਚਾਹੁੰਦੇ ਹੋ ਕੱਟੇ ਜਾਣ?
ਹਾਂਜੀ, ਅਗਰ ਮਤਾ ਪਾ ਕੇ ਜੇ ਕੁਝ ਹੋ ਸਕਦਾ ਤਾਂ ਜੇ ਜਿਹੜੇ ਆਪਣੇ ਕੰਧਾਂ ਨੂੰ ਜਾਂ ਕਿਸੇ ਬਿਲਡਿੰਗ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮਤਾ ਪਾ ਕੇ ਜੇ ਪੰਚਾਇਤ ਮੈਂਬਰ ਕੁਝ ਇਹਦੇ ਬਾਰੇ ਕਰ ਸਕਦੇ ਆ ਤਾਂ ਹੋ ਸਕਦਾ ਹੈ।
ਲੱਗਦਾ ਨਵੀਂ ਪੰਚਾਇਤ ਬਣੀ ਹੈ?
ਹਾਂਜੀ ਹਾਂ, ਨਵੀਂ ਪੰਚਾਇਤ ਬਣੀ ਹੈ ਜੀ। ਇਹ ਸਾਨੂੰ ਹਮੇਸ਼ਾ ਸਾਡੇ ਨਾਲ ਸ- ਰਹਿੰਦੇ ਹੈਗੇ। ਜਦੋਂ ਵੀ ਅਸੀਂ ਬੁਲਾਉਂਦੇ ਆ, ਕੋਈ ਸਮੱਸਿਆ ਹੁੰਦੀ ਹੈ, ਨਰੇਗਾ ਵੱਲੋਂ ਇਹਨਾਂ ਨੇ ਲਗਾ ਕੇ ਸਫਾਈ ਵੀ ਕਰਵਾਈ ਹੈਗੀ ਤੇ ਜਿੰਨਾ ਕੁ ਇਹਨਾਂ ਨੂੰ ਹਜੇ ਤੱਕ ਦਾ ਹੋ ਸਕਦਾ ਸੀ ਕੰਮ, ਉਹ ਕਰਵਾ ਰਹੇ ਆ। ਅੱਗੇ ਵੀ ਉਹਨਾਂ ਵੱਲੋਂ ਭਰੋਸਾ ਹੈ ਕਿ ਅਸੀਂ ਕੰਮ ਕਰਵਾਉਂਦੇ ਰਹਾਂਗੇ।